ਦੋਸਤੋ, Khabran Aalle ਤੇ ਤੁਹਾਡਾ ਸਵਾਗਤ ਹੈ। ਦੋਸਤੋ, ਕੁਛ ਦਿਨ ਪਹਿਲਾਂ ਅਸੀਂ ਇੱਕ ਵੀਡੀਓ ਪਾਈ ਸੀ ਫੇਸਬੁੱਕ 'ਤੇ, ਜੋ ਕਿ ਇੱਕ ਲੜਕੀ ਵੱਲੋਂ ਸਰਕਾਰੀ ਕਾਲਜ ਮਲੇਰਕੋਟਲਾ ਅੱਗੇ ਇੱਕ ਬਰਗਰਾਂ ਦੀ ਰੇਹੜੀ ਲਾਈ ਜਾਂਦੀ ਆ ਅਤੇ ਉਸ ਵੱਲੋਂ ਇੱਕ ਮਦਦ ਦੀ ਗੁਹਾਰ ਕੀਤੀ ਗਈ ਸੀ। ਅਤੇ ਅੱਜ ਅਸੀਂ ਮੇਲੇ 'ਤੇ ਪਹੁੰਚੇ ਗੁੱਗਾ ਮੈੜੀ ਪਿੰਡ ਟੋਲਾਂ ਦੇ, ਅਤੇ ਜਦੋਂ ਅਸੀਂ ਉੱਥੇ ਮੇਲੇ ਵਿੱਚ ਫਿਰ ਰਹੇ ਸੀ ਤਾਂ ਸਾਨੂੰ ਉਹ ਕੁੜੀ ਦੁਬਾਰਾ ਮਿਲੀ ਅਤੇ ਉਸਦੀ ਮੇਲੇ ਵਿੱਚ ਰੇਹੜੀ ਲਾ ਕੇ ਵਧੀਆ ਕੰਮ ਕਰ ਰਹੀ ਸੀ ਅਤੇ ਅਸੀਂ ਗੱਲਬਾਤ ਵੀ ਕੀਤੀ ਉਸ ਨਾਲ ਅਤੇ ਉਸ ਦਾ ਕਹਿਣਾ ਸੀ ਕਿ ਮੈਂ ਜਦੋਂ ਫਰੀ ਟਾਈਮ ਹੁੰਦੀ ਹਾਂ ਜਾਂ ਕੋਈ ਕੰਮ ਕਾਰ ਉੱਥੇ ਘੱਟ ਜਾਂ ਛੁੱਟੀ ਹੁੰਦੀ ਆ, ਉਸ ਟਾਈਮ ਮੈਂ ਫਿਰ ਮੇਲਿਆਂ ਦੇ ਵਿੱਚ ਜਾ ਕੇ ਆਪਦਾ ਕੰਮ ਕਰਦੀ ਹਾਂ। ਇਹੋ ਜਿਹੇ ਬੱਚਿਆਂ ਦੀ ਵੱਧ ਤੋਂ ਵੱਧ ਮਦਦ ਕਰਿਆ ਕਰੋ, ਕਿਉਂਕਿ ਇਹ ਕੁੜੀ ਉਸੇ ਕਾਲਜ ਵਿੱਚ BA ਪੜ੍ਹੀ ਆ ਅਤੇ ਉੱਥੇ ਹੀ ਫਾਸਟ ਫੂਡ ਦਾ ਇਹਨੇ ਕੰਮ ਕੀਤਾ। ਅਤੇ ਤੁਹਾਡੀ ਗੱਲਬਾਤ ਵੀ ਕਰਵਾਵਾਂਗੇ। ਦੇਖੋ ਕਿੰਨੀ ਫੁਰਤੀ ਨਾਲ ਕੁੜੀ ਕੰਮ ਕਰ ਰਹੀ ਹੈ ਅਤੇ ਨਾਲ ਹੀ ਉਸਨੇ ਇੱਕ ਵੀਰ ਨੂੰ ਲੈ ਕੇ ਟਿੱਕੀਆਂ ਦਾ ਕੰਮ ਸ਼ੁਰੂ ਕੀਤਾ ਹੈ ਅਤੇ ਜਿੱਥੇ ਵੀ ਨੇੜੇ ਤੇੜੇ ਕਿਤੇ ਮੇਲਾ ਹੁੰਦਾ, ਉੱਥੇ ਜ਼ਰੂਰ ਪਹੁੰਚਦੀ ਹੈ ਅਤੇ ਆਪਣੇ ਘਰ ਨੂੰ ਚਲਾਉਣ ਲਈ ਇਹੋ ਜਿਹੇ ਬੱਚਿਆਂ ਦੇ ਸਿਰ 'ਤੇ ਹੱਥ ਰੱਖਿਆ ਕਰੋ, ਇਹਨਾਂ ਤੋਂ ਖਰੀਦਦਾਰੀ ਕਰਿਆ ਕਰੋ ਤਾਂ ਕਿ ਹੋਰ ਵੀ ਬੱਚਿਆਂ ਨੂੰ ਹੌਸਲਾ ਮਿਲੇ ਅਤੇ ਜੋ ਬਾਹਰਲੇ ਦੇਸ਼ਾਂ ਵੱਲ ਭੱਜ ਰਹੇ ਨੇ, ਉਹਨਾਂ ਨੂੰ ਇੱਥੇ ਰਹਿ ਕੇ ਕੰਮ ਕਰਨ ਦਾ ਕੋਈ ਉਹਨਾਂ ਨੂੰ ਇਹਦੇ ਵਿੱਚੋਂ ਕੁੜੀ ਤੋਂ ਮਿਲੇ, ਸਿੱਖਿਆ ਮਿਲੇ, ਤਾਂ ਕਿ ਕੰਮ ਇੱਥੇ ਵੀ ਬਹੁਤ ਨੇ ਜੇ ਤੁਸੀਂ ਕਰਨੇ ਚਾਹੋ। ਦੇਖੋ ਇੱਕ ਕੁੜੀ ਕਿੰਨੀ ਫੁਰਤੀ ਨਾਲ, ਇਹ ਸੋਮਾ ਨਾਂ ਦੀ ਕੁੜੀ ਹੈ ਜੋ ਕਾਫੀ ਦੂਰ ਪਿੰਡ 'ਚੋਂ ਆ ਕੇ ਮਲੇਰਕੋਟਲੇ ਸ਼ਹਿਰ ਦੇ ਵਿੱਚ ਕੰਮਕਾਰ ਆਪਣਾ ਕਰ ਰਹੀ ਹੈ ਅਤੇ ਰਾਤਾਂ ਨੂੰ ਘਰਾਂ ਨੂੰ ਜਾਂਦੀ ਹੈ। ਕਾਫੀ ਮੇਲੇ ਦੇ ਵਿੱਚ ਦੇਖਿਆ ਲੋਕਾਂ ਦਾ ਉਤਸ਼ਾਹ, ਉਹਨਾਂ ਕੋਲੋਂ ਲੈ ਕੇ ਬਰਗਰ ਖਾਣੇ। ਅਤੇ ਆਓ ਅੱਗੇ ਤੁਹਾਡੀ ਸੋਮਾ ਨਾਲ ਗੱਲ ਕਰਵਾਈਏ। ਹਾਂ ਵੀ ਰਾਜੇ, ਪਹਿਲਾਂ ਨਾਲੋਂ ਕੰਮ ਕਿਵੇਂ ਚੱਲ ਰਿਹਾ ਅੱਜ ਕੱਲ੍ਹ?
ਠੀਕ ਹੈ ਜੀ ਅਜੇ।
ਕੀ ਕਹਿਣਾ ਚਾਹੋਗੇ ਲੋਕਾਂ ਨੂੰ, ਜਿਹੜੇ ਲੋਕ ਤੁਹਾਡੇ ਪੂਰੇ ਮਦਦ ਲੈ ਕੇ ਤੁਹਾਡੇ ਕੋਲ ਤੱਕ ਪਹੁੰਚੇ ਨੇ, ਪਹੁੰਚ ਕੀਤੀ ਆ?
ਮੈਂ ਉਹਨਾਂ ਦਾ ਧੰਨਵਾਦ ਕਰਦੀ ਵੀ ਜੀ ਜਿਹੜੇ ਉਰੇ ਤੱਕ ਮੇਰੇ ਤੋਂ ਉਮੀਦ ਰੱਖ ਕੇ ਆਏ, ਤੇ ਮੇਰੀ ਵੀ ਇਹੀ ਕੋਸ਼ਿਸ਼ ਰਹੂਗੀ ਮੈਂ ਹਮੇਸ਼ਾ ਨੂੰ ਟੇਸਟ ਦੇਣ ਦੀ ਕੋਸ਼ਿਸ਼ ਕਰਾਂ। ਜੇ ਫਿਰ ਵੀ ਮੇਰੇ ਤੋਂ ਕੋਈ ਕਮੀ ਰਹਿੰਦੀ ਆ ਤਾਂ ਮੈਨੂੰ ਉਹ ਦੱਸ ਦਿਆ ਕਰਨ।
ਜੋ ਆਪਾਂ ਪਿੱਛੇ ਵੀਡੀਓ ਪਾਈ ਤੇ ਕਿੰਨਾ ਕੁ ਰਿਸਪੌਂਸ ਮਿਲਿਆ ਲੋਕਾਂ ਤੋਂ?
ਠੀਕ ਸੀਗਾ, ਆਉਂਦੇ ਨੇ। ਆਪਾਂ ਜੇ 100 ਚੋਂ ਕਹਿ ਲਈਏ ਤਾਂ 50% ਮੇਰੇ ਕੋਲ ਆ ਗਏ ਨੇ, ਜਿਹੜਾ ਤੁਸੀਂ ਸੁਨੇਹਾ ਦਿੱਤਾ ਲੋਕਾਂ ਨੂੰ।
ਕੀ ਸੁਨੇਹਾ ਲਾਉਣਾ ਚਾਹੁੰਦੇ ਹੋ ਬੇਰੁਜ਼ਗਾਰ ਲੋਕ ਜੋ ਬੱਚੇ ਬੱਚੀਆਂ ਨੂੰ?
ਮੈਂ ਇਹੀ ਕਹੂੰਗੀ ਵੀ ਕੰਮ ਜਿਹੜਾ ਹੈ ਵੀ ਕੋਈ ਛੋਟਾ ਵੱਡਾ ਨਹੀਂ ਹੁੰਦਾ ਹੈਗਾ। ਜਿਹੜੇ ਕਈ ਵਾਰ ਜਿਹੜੇ ਕਿ ਸ਼ਰਮ ਕਰਦੇ ਆ ਕੰਮ ਦੇ ਵਿੱਚ, ਉਹ ਸ਼ਰਮ ਨਾ ਕਰਨ। ਜੇ ਕੋਈ ਜਿਵੇਂ ਕੋਈ ਨੌਕਰੀ ਦੇ ਆਸ 'ਚ ਬੈਠਾ ਹੈ, ਚਲੋ ਮੰਨਦੇ ਵੀ ਉਹ ਵੀ ਕਰ ਲਓ, ਪਰ ਜੋ ਵੀ ਕੰਮ ਉਹਨਾਂ ਤੋਂ ਹੁੰਦਾ ਉਹ ਆਪ ਕਰ ਲੈਣ, ਛੋਟਾ ਵੱਡਾ ਕੋਈ ਵੀ ਕੰਮ ਆ ਉਹਨਾਂ ਤੋਂ।
ਅੱਛਾ, ਜਦੋਂ ਮੇਲੇ ਮੂਲੇ ਪਿੰਡਾਂ 'ਚ, ਅੱਜ ਕਿੱਥੇ ਪਹੁੰਚੇ ਹੋ ਮੇਲਾ ਲਾਉਣ?
ਅੱਜ ਅਸੀਂ ਪਹੁੰਚਾਂਗੇ ਰਟੋਲਾ, ਪਹੁੰਚਾਂਗੇ ਮੇਲੇ ਤੇ।
ਕਿੱਦਾਂ ਲੋਕਾਂ ਨੇ ਕਿੰਨਾ ਕੁ ਪਸੰਦ ਕੀਤਾ ਤੁਹਾਡਾ ਕੰਮ? ਤੁਹਾਡੇ ਬਰਗਰ ਖਾਧੇ ਜਾਂ ਟਿੱਕੀਆਂ ਦਾ ਵੀ ਤੁਸੀਂ ਨਵਾਂ ਕੰਮ ਤੋਰਿਆ ਨਾਲ, ਕਿੰਨਾ ਕੁ ਰਿਸਪੌਂਸ ਮਿਲ ਰਿਹਾ ਲੋਕਾਂ ਵੱਲੋਂ?
ਬਹੁਤ ਵਧੀਆ ਹੈਗਾ। ਰਟੋਲਾ ਅਸੀਂ ਆਏ ਹਾਂ, ਬਾਕੀ ਆਪਣੇ ਕਸਟਮਰ ਬੈਠੇ ਵੀ ਆ, ਤੁਸੀਂ ਚੈੱਕ ਕਰਾ ਦਿਓ ਆਲੇ ਦੁਆਲੇ।
ਹੂੰ। ਚਲੋ।